ਰਲ ਮਿਲ ਕੇ ਫਿਰ ਤੁਸੀਂ
ਅੱਜ ਅਸੀਂ ਜੋ ਕਿ ਹੜ੍ਹ ਪੀੜਤ ਲੋਕ ਹਨ, ਉਹਨਾਂ ਦੀ ਸਹਾਇਤਾ ਵਾਸਤੇ ਕਣਕ ਲੈ ਕੇ ਆਏ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਬਠਿੰਡਾ ਤੇ ਬਲਾਕ ਰਾਮਪੁਰਾ ਪਿੰਡ ਢੱਡੇ ਦੀ ਇਕਾਈ ਵੱਲੋਂ ਅਤੇ ਪਿੰਡ ਜੈਦ ਦੀ ਇਕਾਈ ਵੱਲੋਂ ਇਹ ਕਣਕ ਆਈ ਹੋਈ ਹੈ। ਇਹ ਅਸੀਂ ਕਣਕ ਦਾ ਇੱਕ ਗੱਟਾ ਇੱਕ ਜੀ ਨੂੰ ਦੇ ਰਹੇ ਹਾਂ। ਇੱਧਰਲੇ ਪ੍ਰਧਾਨ ਸਾਡੇ ਮਨਜੀਤ ਸਿੰਘ ਜੀ, ਜੋ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਕਣਕ ਵੰਡ ਰਹੇ ਹਾਂ। ਭਾਈ ਬਾਈ ਮਨਜੀਤ ਸਿੰਘ ਜੀ ਪ੍ਰਧਾਨ ਖੜੇ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਕਣਕ ਵੰਡੀ ਜਾ ਰਹੀ ਹੈ, ਕਿਉਂਕਿ ਇਹਨਾਂ ਨੂੰ ਇੱਧਰਲੇ ਪਰਿਵਾਰਾਂ ਦਾ ਸਾਰਿਆਂ ਦਾ ਪਤਾ, ਇਹਨਾਂ ਨੇ ਲਿਸਟਾਂ ਬਣਾਈਆਂ ਹੋਈਆਂ ਨੇ।
ਆ ਹੋ ਗਏ ਚਾਰ। ਹੋ ਗਏ।
ਉਹ ਲਿਸਟਾਂ ਦੇ ਜਿਹੜੀਆਂ ਬਣੀਆਂ ਸੀ, ਉਹਨਾਂ ਦੇ ਆਧਾਰ ਤੇ ਹਰ ਪਰਿਵਾਰ ਦੇ ਇੱਕ ਜੀ ਨੂੰ ਇੱਕ ਗੱਟਾ ਕਣਕ ਦੇਈ ਜਾ ਰਹੇ ਹਾਂ, ਜੋ ਕਿ ਅੱਜ ਦੋ ਸੌ ਸੰਤਾਲੀ ਗੱਟੇ ਦੋ ਸੌ ਸੰਤਾਲੀ ਜੀਆਂ ਨੂੰ ਇੱਥੇ ਅਸੀਂ ਢਾਣੀਆਂ ਦੇ ਵਿੱਚ ਆ ਕੇ ਵੰਡੀ ਹੈ।
ਸਰਪੰਚ ਅਗਲੇ
ਇੱਥੇ ਇਸ ਤੋਂ ਪਹਿਲਾਂ ਕਣਕ ਕੋਈ ਵੀ ਲੈ ਕੇ ਨਹੀਂ ਆਇਆ, ਕਿਉਂਕਿ ਇਹ ਜਮਾ ਦਰਿਆ ਦਾ ਜਿਹੜਾ ਵਿਚਾਲਾ ਹੈ, ਉਹ ਵਿਚਾਲੇ ਜਿਹੜੀਆਂ ਪਿੰਡਾਂ ਦੀਆਂ ਢਾਣੀਆਂ ਨੇ, ਉਹ ਢਾਣੀਆਂ ਦੇ ਵਿੱਚ ਰਸਤਾ ਭੀੜਾ ਸੀਗਾ। ਉਸ ਰਸਤੇ ਵਿੱਚ ਰੋਕਾਂ ਵੀ ਲੱਗਦੀਆਂ ਸੀ, ਲੜਾਈਆਂ ਪੜਾਈਆਂ ਹੁੰਦੀਆਂ ਸੀ, ਉਹਦਾ ਕਰਕੇ ਇੱਥੇ ਕੋਈ ਆਉਂਦਾ ਨਹੀਂ ਸੀ। ਅੱਜ ਅਸੀਂ ਇਹ ਉਪਰਾਲੇ ਕੀਤੇ, ਇਹਨਾਂ ਕੋਲ ਕਣਕ ਪਹੁੰਚਾਈ ਹੈ। ਇਹ ਸਾਰੇ ਪਰਿਵਾਰ ਬਹੁਤ ਖੁਸ਼ ਹਨ ਅਤੇ ਇਹਨਾਂ ਕੋਲ ਕਣਕ।